ਸਰਹਿੰਦ ਸ਼ਹਿਰ ਵਿੱਚ ਲਵ ਕੁਸ਼ ਪਾਰਕ ਦਾ ਵਿਧਾਇਕ ਲਖਵੀਰ ਸਿੰਘ ਰਾਏ ਨੇ ਉਦਘਾਟਨ ਕੀਤਾ। ਵਿਧਾਇਕ ਲਖਵੀਰ ਸਿੰਘ ਰਾਏ ਨੇ ਕਿਹਾ ਕਿ ਸ਼ਹਿਰ ਵਾਸੀਆਂ ਦੀ ਲੰਬੇ ਸਮੇਂ ਤੋਂ ਮੰਗ ਸੀ ਕਿ ਇਸ ਸਥਾਨ ਉੱਤੇ ਇੱਕ ਸੁੰਦਰ ਪਾਰਕ ਬਣਾਇਆ ਜਾਵੇ। ਉਹਨਾਂ ਦੀ ਮੰਗ ਨੂੰ ਪੂਰਾ ਕਰਦਿਆਂ ਇਸ ਸਥਾਨ ਉੱਤੇ ਲਵ ਕੁਸ਼ ਨਾਮੀ ਪਾਰਕ ਬਣਾਈ ਗਈ ਹੈ। ਇਸ ਪਾਰਕ ਦੇ ਵਿੱਚ ਜਿੱਥੇ ਸ਼ਹਿਰ ਵਾਸੀ ਸੈਰ ਕਰ ਸਕਣਗੇ, ਉੱਥੇ ਹੀ ਬੱਚਿਆਂ ਦੇ ਖੇਡਣ ਲਈ ਝੂਲੇ ਵੀ ਲਗਾਏ ਗਏ ਹਨ ਅਤੇ ਸਵੇਰ ਦੀ ਸੈਰ ਕਰਨ ਵਾਲਿਆਂ ਲਈ ਐਕਸਰਸਾਈਜ਼ ਦੀਆਂ ਮਸ਼ੀਨਾਂ ਵੀ ਲਗਾਈਆਂ ਗਈਆਂ ਹਨ। ਸਰਹੰਦ ਦੇ ਵਾਰਡ ਨੰਬਰ 20 ਵਿਖੇ ਇਹ ਪਾਰਕ ਬਣਾਈ ਗਈ ਹੈ। ਸ਼ਹਿਰ ਦੇ ਦੂਸਰੇ ਵਾਰਡਾਂ ਵਿੱਚ ਵੀ ਪਾਰਕਾਂ ਬਣਾਈਆਂ ਜਾਣਗੀਆਂ। ਮਾਰਕੀਟ ਕਮੇਟੀ ਸਰਹੰਦ ਦੇ ਚੇਅਰਮੈਨ ਗੁਰਵਿੰਦਰ ਸਿੰਘ ਢਿੱਲੋਂ ਨੇ ਕਿਹਾ ਕਿ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਦੀ ਯੋਗ ਅਗਵਾਈ ਵਿੱਚ ਪੰਜਾਬ ਸ਼ਹਿਰ ਦੇ ਸੁੰਦਰੀਕਰਨ ਲਈ ਵਚਨਬੱਧ ਹੈ।
ਸਰਹਿੰਦ ਸ਼ਹਿਰ ਵਾਰਡ ਨੰਬਰ 20 ਦੇ ਵਿੱਚ ਲਵ ਕੁਸ਼ ਪਾਰਕ ਦਾ ਉਦਘਾਟਨ ਮਾਨਯੋਗ ਐਮਐਲਏ ਸਾਹਿਬ ਸਰ ਲਖਵੀਰ ਸਿੰਘ ਰਾਏ ਨੇ ਕੀਤਾ ਹੈ। ਪੰਜਾਬ ਸਰਕਾਰ ਦਾ ਇਹ ਉਪਰਾਲਾ ਹੈ ਕਿ ਲੋਕਾਂ ਨੂੰ ਸਿਹਤਮੰਦ ਪੰਜਾਬ ਬਣਾਇਆ ਜਾਵੇ। ਜਿੱਥੇ ਰੰਗਲਾ ਪੰਜਾਬ ਹੈ, ਮੁੱਖ ਮੰਤਰੀ ਪੰਜਾਬ ਸਰ ਭਗਵੰਤ ਸਿੰਘ ਮਾਨ ਹੋਣੀਂ ਬਣਾਉਣ ਜਾ ਰਹੇ ਨੇ, ਉੱਥੇ ਸਿਹਤਮੰਦ ਪੰਜਾਬ ਵੀ ਬਣਾਉਣ ਜਾ ਰਹੇ ਨੇ। ਰਾਏ ਸਾਹਿਬ ਦਾ ਉਪਰਾਲਾ ਬੜਾ ਜ਼ਬਰਦਸਤ ਹੈ, ਬਹੁਤ ਵਧੀਆ। ਸਾਰੇ ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਵੱਖ-ਵੱਖ ਵਾਰਡਾਂ ਦੇ ਵਿੱਚ ਇਹ ਪਾਰਕਾਂ ਜਿਹੜੀਆਂ ਨੇ, ਸਿਹਤਮੰਦ ਪਾਰਕਾਂ ਬਣਾਈਆਂ ਜਾ ਰਹੀਆਂ ਨੇ। ਲੋਕਾਂ ਨੂੰ ਇਹਦਾ ਵੱਧ ਤੋਂ ਵੱਧ ਲਾਹਾ ਲੈਣਾ ਚਾਹੀਦਾ ਹੈ। ਸਾਡੇ ਆਫੀਸਰ ਸਾਹਿਬਾਨ ਵੀ ਹਾਜ਼ਰ ਨੇ, ਇਹਨਾਂ ਦਾ ਵੀ ਵੱਡਾ ਯੋਗਦਾਨ ਹੈ ਇਹਨਾਂ ਦੇ ਵਿੱਚ। ਧੰਨਵਾਦ ਇਹਨਾਂ ਸਾਰਿਆਂ ਦਾ।
ਸਰਹਿੰਦ ਸ਼ਹਿਰ ਦੇ ਵਾਰਡ ਨੰਬਰ 20 ਦੇ ਵਿੱਚ ਲਵ ਕੁਸ਼ ਪਾਰਕ ਦਾ ਅਸੀਂ ਅੱਜ ਉਦਘਾਟਨ ਕੀਤਾ ਹੈ ਔਰ ਜਿੰਨਾ ਇਹ ਸਾਡਾ ਇਲਾਕਾ ਹੈ ਵਾਰਡ ਨੰਬਰ 18 ਦਾ, ਇਹ ਸਾਡੇ ਸਾਰੇ ਜਿੰਨੇ ਇੱਥੇ ਵਸਿੰਦੇ ਨੇ, ਉਹਨਾਂ ਨੂੰ ਬਹੁਤ ਵੱਡਾ ਫਾਇਦਾ ਹੋਊਗਾ। ਪਾਰਕਿੰਗ ਵੀ ਕਰਨਗੇ ਲੋਕ ਇੱਥੇ, ਨਾਲ ਦੀ ਨਾਲ ਸਾਡੇ ਬੱਚਿਆਂ ਨੂੰ ਜਿਹੜੇ ਝੂਲੇ ਮਿਲੇ ਨੇ ਔਰ ਕੋਈ ਸਾਡਾ ਨੌਜਵਾਨ ਵੀਰ ਜਾਂ ਕੋਈ ਵੀ ਉਹ ਬੰਦਾ ਆ ਕੇ ਇੱਥੇ ਐਕਸਰਸਾਈਜ਼ ਵੀ ਕਰ ਸਕਦਾ ਹੈ। ਸੋ ਇਸ ਤਰ੍ਹਾਂ ਦੇ ਜਿਹੜੇ ਪਾਰਕ ਨੇ, ਉਹ ਸਮਾਜ ਲਈ ਬੜੇ ਲਾਹੇਵੰਦ ਹੁੰਦੇ ਆ ਔਰ ਸਾਨੂੰ ਖੁਸ਼ੀ ਹੈ ਅਸੀਂ ਵਾਰਡ ਨੰਬਰ 18 ਦੇ ਲੋਕਾਂ ਨੂੰ ਅੱਜ ਇਹ ਸਹੂਲਤ ਦਿੱਤੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਰਹਿੰਦ ਦੇ ਹੋਰ ਜਿਹੜੇ ਵਾਰਡ ਨੇ, ਉਹਨਾਂ ਦੇ ਵਿੱਚ ਵੀ ਜਿਹੜੀ ਪਾਰਕਾਂ ਦੀ ਜਿਹੜੀ ਸੁਵਿਧਾ ਅਸੀਂ ਦੇਵਾਂਗੇ।
ਸਰ, ਖੇਡਾਂ ਨੂੰ ਪ੍ਰਮੋਟ ਕਰਨ ਲਈ ਪੰਜਾਬ ਸਰਕਾਰ ਕਰ ਰਹੀ ਹੈ ਤੇ ਉਹਦੇ ਅੱਗੇ ਤੁਸੀਂ ਕਹਿ ਰਹੇ ਹੋ ਵੀ ਅੱਜ ਆਹ ਪਾਰਕ ਦਾ ਉਦਘਾਟਨ ਕੀਤਾ ਹੈ ਤੇ ਇਹਨਾਂ ਤਾਂ ਲੱਗਦਾ ਹੀ ਨੌਜਵਾਨ ਉਹਦੇ ਨਾਲ ਜੁੜਨਗੇ।
ਦੇਖੋ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਇੱਕ ਸੁਪਨਾ ਹੈ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ ਔਰ ਉਹਦੇ ਤਹਿਤ ਜਿਹੜੀਆਂ ਖੇਡਾਂ ਵਤਨ ਪੰਜਾਬ ਦੀਆਂ ਕਰਾਈਆਂ ਗਈਆਂ ਔਰ ਪਿੰਡ-ਪਿੰਡ ਦੇ ਵਿੱਚ, ਸ਼ਹਿਰ-ਸ਼ਹਿਰ ਦੇ ਵਿੱਚ ਗਰਾਊਂਡ ਬਣ ਰਹੇ ਨੇ, ਪਾਰਕ ਬਣ ਰਹੇ ਨੇ। ਉਹਦੇ ਤਹਿਤ ਤੁਸੀਂ ਦੇਖੋਗੇ ਨੌਜਵਾਨਾਂ ਦੇ ਵਿੱਚ ਉਤਸ਼ਾਹ ਬਹੁਤ ਹੈ। ਉਹਨਾਂ ਦਾ ਗੇਮਾਂ ਪ੍ਰਤੀ ਨੌਜਵਾਨਾਂ ਦਾ ਉਤਸ਼ਾਹ ਹੋਇਆ। ਕੱਲ੍ਹ ਹੀ ਅਸੀਂ ਦੇਖਿਆ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਜਿਹੜੇ ਸਾਡੇ ਨੌਜਵਾਨ ਇੰਟਰਨੈਸ਼ਨਲ ਖੇਡ ਕੇ ਆਏ ਸੀ, ਉਹਨਾਂ ਨੂੰ ਫਸਟ ਕਲਾਸ ਨੌਕਰੀਆਂ ਦਿੱਤੀਆਂ।
ਔਰ ਉਹਨਾਂ ਵਿੱਚ ਡੀਐਸਪੀ ਬਣੇ ਆ, ਪੁਲਿਸ ਇੰਸਪੈਕਟਰ ਵੀ ਬਣੇ ਨੇ, ਹੋਰ ਡਿਪਾਰਟਮੈਂਟਾਂ ਦੇ ਵਿੱਚ ਗਏ ਨੇ। ਸੋ ਇਹ ਪਹਿਲੀ ਸਰਕਾਰ ਹੈ ਜਿਹੜੀ ਨੌਜਵਾਨਾਂ ਨੂੰ ਰੋਜ਼ਗਾਰ ਵੀ ਦੇ ਰਹੀ ਹੈ, ਉਹਨਾਂ ਨੂੰ ਖੇਡ ਦੇ ਮੈਦਾਨ ਵਿੱਚ ਲਿਆ ਕੇ ਜਿੱਥੇ ਉਹ ਤੰਦਰੁਸਤ ਰਹਿਣਗੇ, ਉੱਥੇ ਦੇਸ਼ ਦਾ, ਆਪਣੇ ਪਰਿਵਾਰ ਦਾ, ਪੰਜਾਬ ਦਾ ਨਾਮ ਵੀ ਰੋਸ਼ਨ ਕਰਨਗੇ। ਸੋ ਬਹੁਤ ਵੱਡਾ ਉਪਰਾਲਾ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਹੈ।